ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜਿਹੜੀ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਸ ਚੀਜ਼ ਨੂੰ ਰੂੰ ਵੇਲਣਾ ਕਹਿੰਦੇ ਨੇ, ਜਿਹਦੇ ਨਾਲ ਰੂੰ ਦੇ ਵਿੱਚੋਂ ਵੜੇਵੇਂ ਵੱਖ ਕੀਤੇ ਜਾਂਦੇ ਸੀ, ਜਿਹਦੇ ਨਾਲ ਰੂੰ ਦੇ ਵਿੱਚੋਂ ਵੜੇਵੇਂ ਵੱਖ ਕੀਤੇ ਜਾਂਦੇ ਸੀ। ਸੋ ਇਹ ਦੇਸੀ ਮਸ਼ੀਨ ਘਰਾਂ ਦੇ ਵਿੱਚ ਮੌਜੂਦ ਹੁੰਦੀ ਸੀ। ਸੋ ਚਲੋ ਜੀ, ਦਿਖਾਉਣਾ ਤੁਹਾਨੂੰ ਇਹ ਰੂੰ ਵੇਲਣਾ ਤੇ ਦਿੰਦਾ ਇਹਦੇ ਬਾਰੇ ਜਾਣਕਾਰੀ। ਇਹ ਹੁੰਦਾ ਰੂੰ ਵੇਲਣਾ, ਜਿਹਦੇ ਨਾਲ ਰੂੰ ਵਿੱਚੋਂ ਵੜੇਵੇਂ ਵੱਖ ਕੀਤੇ ਜਾਂਦੇ ਸੀ ਪੁਰਾਣੇ ਵੇਲਿਆਂ ਵਿੱਚ। ਪੁਰਾਣੇ ਪੰਜਾਬ ਵਿੱਚ ਘਰਾਂ ਵਿੱਚ ਵਰਤੋਂ ਵਾਲੇ ਜਿਹੜੇ ਕੱਪੜੇ ਹੁੰਦੇ ਸੀ, ਉਹ ਘਰ ਵਿੱਚ ਹੀ ਬਣਾਏ ਜਾਂਦੇ ਸਨ। ਦਰੀਆਂ, ਖੇਸ ਆਦਿ ਸਾਰੇ ਘਰ ਵਿੱਚ ਹੀ ਬਣਦੇ ਸਨ। ਜੁਲਾਹੇ ਘਰਾਂ ਤੋਂ ਸੂਤ ਲੈ ਕੇ ਜਾਂਦੇ ਸਨ ਤੇ ਖੱਦਰ ਬੁਣ ਕੇ ਦੇ ਜਾਂਦੇ ਸਨ। ਖੱਦਰ ਦੇ ਕੱਪੜੇ ਬਣਦੇ ਸਨ। ਵਹੁਟੀਆਂ ਆਪਣੇ ਪਤੀਆਂ ਅੱਗੇ ਤਰਲਾ ਮਾਰਦੀਆਂ ਕਿ ਸਾਡਾ ਪਿੰਡ ਵੇ ਖੱਦਰ ਨੇ ਖਾਧਾ, ਬੋਸਕੀ ਲਿਆ ਦੇ ਮੁੰਡਿਆ। ਸੋ ਚਰਖੇ ਹਮੇਸ਼ਾ ਚੱਲਦੇ ਰਹਿੰਦੇ ਸਨ। ਜਿੰਨਾ ਬਰੀਕ ਸੂਤ ਕੱਤਿਆ ਜਾਂਦਾ ਸੀ, ਓਨਾ ਹੀ ਬਰੀਕ ਤੇ ਸਾਫ਼ ਖੱਦਰ ਬੁਣਿਆ ਜਾਂਦਾ ਸੀ। ਸੂਤ ਵਾਸਤੇ ਰੂੰ ਜ਼ਰੂਰੀ ਹੁੰਦੀ ਸੀ ਅਤੇ ਰੂੰ ਕਪਾਹ ਤੋਂ ਪ੍ਰਾਪਤ ਹੁੰਦੀ ਹੈ। ਖੇਤਾਂ ਵਿੱਚ ਕਪਾਹ ਹੁੰਦੀ ਸੀ। ਚਿੱਟੀ ਚਿੱਟੀ ਕਪਾਹ ਦੂਰੋਂ ਹੀ ਹੱਸਦੀ ਪ੍ਰਤੀਤ ਹੁੰਦੀ ਆ। ਬੁਝਾਰਤਾਂ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਏ, ਜਿਵੇਂ ਉੱਚੇ ਟਿੱਬੇ ਭਾਬੋ ਵਸੇ, ਮੈਂ ਜਾਵਾਂ ਤਾਂ ਖਿੜ ਖਿੜ ਹੱਸੇ। ਲੋਕ ਗੀਤਾਂ ਵਿੱਚ ਕਪਾਹ ਦਾ ਬਹੁਤ ਪਿਆਰਾ ਜ਼ਿਕਰ ਆ। ਕਪਾਹ ਘਰ ਦੇ ਕੱਪੜਿਆਂ ਦੀ ਮੂਲ ਵਸਤੂ ਹੁੰਦੀ ਸੀ। ਘਰ ਦੇ ਬੰਦਿਆਂ ਨੂੰ ਔਰਤਾਂ ਕਪਾਹ ਬੀਜਣ ਲਈ ਕਹਿੰਦੀਆਂ।
ਖੇਤ ਵੱਡਾ ਵੇ ਕਪਾਹ ਦਾ ਬੀਜੀਂ, ਬੀਬੀ ਦਾ ਵਿਆਹ ਧਰਨਾ। ਇਸ ਬੇਰ ਤੂੰ ਬਲੈਤੀ ਬੀਜੀਂ ਨਰਮਾ, ਇਸ ਬੇਰ ਤੂੰ ਬਲੈਤੀ ਬੀਜੀਂ ਨਰਮਾ, ਸੋਨੇ ਰੰਗੇ ਖੇਸ ਬੁਣਨੇ। ਸੋ ਇਹ ਲੋਕ ਗੀਤਾਂ ਵਿੱਚ ਜ਼ਿਕਰ ਆਉਂਦਾ ਏ। ਕਪਾਹ ਚੁਗਣ ਦਾ ਵੀ ਇੱਕ ਭਾਰਾ ਕੰਮ ਹੁੰਦਾ ਸੀ ਅਤੇ ਘਰ ਦੀ ਕੰਮ ਵੰਡ ਵਿੱਚ ਕਪਾਹ ਚੁਗਣ ਦਾ ਕੰਮ ਵੀ ਔਰਤਾਂ ਦੇ ਹੀ ਹਿੱਸੇ ਆਉਂਦਾ ਸੀ। ਕਪਾਹ ਦੀਆਂ ਛਿੱਟੀਆਂ ਨਾਲ ਅੜ ਅੜ ਕੇ ਕੱਪੜੇ ਪਾਟ ਜਾਂਦੇ ਸਨ, ਚੁੰਨੀ ਲਹਿ ਜਾਂਦੀ ਸੀ। ਵਹੁਟੀਆਂ ਗੀਤ ਵਿੱਚ ਇਸ ਦਾ ਇਸ ਤਰ੍ਹਾਂ ਪ੍ਰਗਟਾਵਾ ਕਰਦੀਆਂ ਹਨ। ਮੇਰੇ ਕੱਦ ਨਾਲੋਂ ਦੂਣੀ ਉੱਚੀ ਹੋ ਗਈ ਤੇਰੀ ਵੀ ਕਪਾਹ ਮੁੰਡਿਆ। ਸੋ ਇਹ ਲੋਕ ਗੀਤਾਂ ਵਿੱਚ ਜ਼ਿਕਰ ਆਉਂਦਾ ਏ। ਪਹਿਲਾਂ ਪਹਿਲ ਦੇਸੀ ਕਪਾਹਾਂ ਬਹੁਤ ਉੱਚੀਆਂ ਤੇ ਨਿੱਕੇ ਰੁੱਖਾਂ ਵਾਂਗ ਹੁੰਦੀਆਂ ਸਨ। ਬਾਅਦ ਵਿੱਚ ਮਧਰੀਆਂ ਕਿਸਮਾਂ ਵੀ ਆ ਗਈਆਂ। ਦੇਸੀ ਕਪਾਹਾਂ ਦੇ ਟਿੰਡੇ ਵੀ ਬੜੇ ਸਖਤ ਹੁੰਦੇ ਸਨ ਅਤੇ ਇਹ ਟੁੱਟ ਕੇ ਰੂੰ ਵਿੱਚ ਰਲ ਜਾਂਦੇ ਸਨ, ਜਿਸ ਨਾਲ ਰੂੰ ਦੀ ਕਿਸਮ ਚੰਗੀ ਨਹੀਂ ਸੀ ਬਣਦੀ। ਕਪਾਹ ਜਦ ਚੁਗ ਲਈ ਜਾਂਦੀ ਤਾਂ ਉਸ 'ਚੋਂ ਵੜੇਵੇਂ ਵੱਖ ਕਰਨੇ ਹੁੰਦੇ ਸਨ। ਕਪਾਹ ਸਸਤੀ ਹੁੰਦੀ ਸੀ, ਪਰ ਰੂੰ ਮਹਿੰਗੀ ਹੁੰਦੀ ਸੀ। ਜਦ ਜਿਣਸ ਦੇ ਰੇਟਾਂ ਬਾਰੇ ਤਨਜ਼ ਕਰਨਾ ਹੁੰਦਾ ਤਾਂ ਲੋਕ ਕਹਿੰਦੇ, ਨੌ ਹੀ ਰੂੰ ਤੇ 13 ਕਪਾਹ, ਵੀ 9 ਰੁਪਏ ਰੂੰ ਆ, 13 ਰੁਪਏ ਕਪਾਹ। ਭਾਵ ਕਿ ਉਲਟ ਰੇਟ ਲੱਗ ਰਹੇ ਨੇ ਕਿ ਕਪਾਹ ਮਹਿੰਗੀ ਤੇ ਰੂੰ ਸਸਤੀ ਹੈ। ਕਈ ਲੋਕ ਜਿਨ੍ਹਾਂ ਦੀ ਕਪਾਹ ਜ਼ਿਆਦਾ ਹੁੰਦੀ ਸੀ, ਉਹ ਗੱਡਿਆਂ ਉੱਤੇ ਲੱਦ ਕੇ ਮੰਡੀ ਵੇਚ ਆਉਂਦੇ ਸਨ। ਘਰ ਜੋਗੀ ਰੱਖੀ ਕਪਾਹ ਵਿੱਚੋਂ ਵੜੇਵੇਂ ਵੱਖ ਕਰਨ ਲਈ ਰੂੰ ਵੇਲਣਾ ਚਲਾਇਆ ਜਾਂਦਾ ਸੀ। ਰੂੰ ਵਾਲਾ ਵੇਲਣਾ 1.5 ਕੁ ਫੁੱਟ ਉੱਚੀ ਅਤੇ ਇੰਨੀ ਕੁ ਚੌੜੀ ਸੰਖੇਪ ਜਿਹੀ ਮਸ਼ੀਨ ਹੁੰਦੀ ਸੀ, ਜਿਵੇਂ ਤੁਹਾਡੇ ਸਾਹਮਣੇ ਆ। ਇਸ ਦੇ ਪੈਰ ਲੰਮੇ ਬਣਾਏ ਜਾਂਦੇ ਸਨ ਤਾਂ ਕਿ ਇਹ ਗੇੜਨ ਵੇਲੇ ਡਿੱਗੇ ਨਾ। ਇਹ ਇਹਦੇ ਪੈਰ ਨੇ। ਇਸ ਦੀ ਇੱਕ ਲੰਮੀ ਫੱਟੀ ਹੁੰਦੀ ਸੀ। ਇਸ ਫੱਟੀ ਨੂੰ ਵੇਲਣ ਵਾਲੀ ਸੁਆਣੀ ਆਪਣੇ ਪੈਰ ਹੇਠਾਂ ਰੱਖ ਲੈਂਦੀ ਸੀ। ਇਸ ਵਾਲੀ ਫੱਟੀ ਨੂੰ, ਇਹਨੂੰ ਪੈਰ ਦੇ ਥੱਲੇ ਰੱਖਿਆ ਜਾਂਦਾ ਸੀ।
ਇਸ ਦੇ ਦੋ ਪਾਸੇ ਟਾਹਲੀ ਦੇ ਫੱਟ ਲਾਏ ਜਾਂਦੇ ਸਨ ਅਤੇ ਇਹਨਾਂ ਫੱਟਾਂ ਨੂੰ ਇੱਕ ਲੱਕੜ ਨਾਲ ਕੱਸ ਕੇ ਜੋੜ ਦਿੱਤਾ ਜਾਂਦਾ ਸੀ। ਵੇਲਣੇ ਦੇ ਉੱਪਰਲੇ ਹਿੱਸੇ ਵਿੱਚ ਦੋ ਲੱਠਾਂ ਫਿੱਟ ਕੀਤੀਆਂ ਜਾਂਦੀਆਂ ਸਨ, ਇੱਕ ਮੋਟੀ ਲੱਕੜ ਦੀ ਅਤੇ ਬਰੀਕ ਸਰੀਏ ਦੀ। ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇੱਕ ਸਰੀਏ ਦੀ ਆ ਤੇ ਇੱਕ ਲੱਕੜ ਦੀ ਆ। ਇਹਨਾਂ ਦੋਹਾਂ ਲੱਠਾਂ ਦਾ ਸਿਰਾ ਸੱਜੇ ਹੱਥ ਬਾਹਰ ਕੱਢ ਕੇ ਗਰਾਰੀਆਂ ਲਾਈਆਂ ਜਾਂਦੀਆਂ ਸਨ। ਇਹ ਕੱਢਿਆ ਜੀ, ਇਹ ਗਰਾਰੀ ਬਣਾਈ ਹੋਈ ਆ। ਇਹਨਾਂ ਗਰਾਰੀਆਂ ਨੂੰ ਹੱਥੇ ਨਾਲ ਜੋੜਿਆ ਜਾਂਦਾ ਸੀ। ਸੱਜੇ ਹੱਥ ਨਾਲ ਹੱਥਾ ਗੇੜਿਆ ਜਾਂਦਾ ਸੀ। ਇਹ ਹੈਗਾ ਹੱਥਾ ਜੀ ਇਹਦਾ। ਅਤੇ ਖੱਬੇ ਹੱਥ ਨਾਲ ਰੂੰ ਦੀ ਕੱਲੀ ਕੱਲੀ ਫੁੱਟੀ ਇਹਨਾਂ ਲੱਠਾਂ ਦੇ ਮੂੰਹ ਵਿੱਚ ਦਿੱਤੀ ਜਾਂਦੀ ਸੀ ਇਸ ਜਗ੍ਹਾ ਤੇ। ਇਸ ਤਰ੍ਹਾਂ ਵੜੇਵੇਂ ਵੇਲਣ ਵਾਲੀ ਔਰਤ, ਜਿਹੜੇ ਵੜੇਵੇਂ ਹੁੰਦੇ ਸੀ, ਉਹ ਔਰਤ ਦੇ ਵੱਲ ਡਿੱਗਦੇ ਜਾਂਦੇ ਸਨ ਅਤੇ ਰੂੰ ਵੇਲਣੇ ਦੇ ਅਗਲੇ ਪਾਸੇ ਡਿੱਗਦੀ ਜਾਂਦੀ ਸੀ। ਇਸ ਰੂੰ ਨੂੰ ਬਾਅਦ ਵਿੱਚ ਇਕੱਠਾ ਕਰਕੇ ਛਟੀ ਦੇ ਨਾਲ ਸਾਫ਼ ਕੀਤਾ ਜਾਂਦਾ ਸੀ। ਜਿਸ ਡੰਡੇ ਨਾਲ ਰੂੰ ਝੰਬ ਕੇ ਸਾਫ਼ ਕੀਤੀ ਜਾਂਦੀ ਸੀ, ਉਸ ਨੂੰ ਝੰਬਣੀ ਕਹਿੰਦੇ ਸਨ। ਜਦੋਂ ਔਰਤਾਂ ਬਾਲਾਂ ਨੂੰ ਮਾਰਨ ਦਾ ਡਰਾਵਾ ਦਿੰਦੀਆਂ, ਜਦੋਂ ਔਰਤਾਂ ਬੱਚਿਆਂ ਨੂੰ ਮਾਰਨ ਦਾ ਡਰਾਵਾ ਦਿੰਦੀਆਂ, ਤਾਂ ਉਹ ਕਹਿੰਦੀਆਂ ਕਿ ਜਦੋਂ ਕੰਬਣੀ ਫੇਰੀ ਫੇਰ ਵੇਖੀਂ, ਜਦੋਂ ਕੰਬਣੀ ਫਿਰੀ ਫੇਰ ਵੇਖੀਂ। ਵੇਲਣਾ ਗੇੜਨਾ ਵੀ ਜ਼ੋਰ ਦਾ ਕੰਮ ਸੀ, ਇਸੇ ਲਈ ਉਹ ਕਹਿ ਉੱਠਦੀਆਂ ਸਨ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਸੋ ਇਹ ਸੀ ਰੂੰ ਵੇਲਣੇ ਬਾਰੇ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਇਹ ਜਿਹੜਾ ਵੇਲਣਾ ਹੁੰਦਾ ਸੀ, ਇਹ ਕਰੀਰ, ਇੱਕ ਦਰਖਤ ਹੁੰਦਾ ਕਰੀਰ, ਉਹਦੀ ਲੱਕੜ ਦਾ ਬਣਾਇਆ ਜਾਂਦਾ ਸੀ।
ਸੋ ਇਹ ਤੀ ਜੀ ਆਪਣੇ ਵੇਲਣੇ ਬਾਰੇ ਜਾਣਕਾਰੀ। ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਅੱਜ ਦੇ ਬਲੌਗ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ ਤੇ ਅੱਗੇ ਲੋਕਾਂ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਲੋਕ ਇਹਨਾਂ ਪੁਰਾਤਨ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕਣ। ਸੋ ਕਮੈਂਟ ਵੀ ਵਧੀਆ ਵਧੀਆ ਜ਼ਰੂਰ ਕਰਨੇ ਜੀ, ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚੀ ਜਾਣ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜਿਹੜੀ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਮਿਲਦੇ ਹਾਂ ਜੀ ਫਿਰ ਅਗਲੇ ਬਲੌਗ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।